ਜੀ, ਅੱਜ ਦਾ ਪ੍ਰੋਗਰਾਮ, ਇਹਦੇ ਬਾਰੇ ਦੱਸੋ।
ਅੱਜ ਸਹਾਰਾ ਕਲੱਬ ਦਾ ਵਾਰਸ਼ਿਕ ਸਮਾਗਮ ਕੰਬਲ ਵੰਡ ਤੇ ਰਜਾਈਆਂ ਵੰਡ ਦਾ ਜਿਹੜਾ ਉਹ ਸ਼ਹਿਰ ਦੇ ਸਹਿਯੋਗੀਆਂ ਦੇ ਨਾਲ ਬਹੁਤ ਵੱਡੀ ਪੱਧਰ ਤੇ ਕੀਤਾ ਜਾ ਰਿਹਾ ਹੈ। ਮੈਂ ਜਿਹੜੇ ਸਹਿਯੋਗੀ ਹਨ, ਉਹਨਾਂ ਦਾ ਸਹਾਰਾ ਕਲੱਬ ਵੱਲੋਂ ਸ੍ਰੀ ਜਤਿੰਦਰ ਕੱਦ ਜੀ ਅਤੇ ਰਜੀਵ ਖੁੱਲਰ ਜੀ ਅਤੇ ਸਮੂਹ ਮੈਂਬਰਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਨਾ ਵਾਂ। ਇਸੇ ਤਰ੍ਹਾਂ ਸਹਿਯੋਗ ਦੀ ਆਸ ਕਰਦਾ ਹੋਇਆ ਬਹੁਤ ਬਹੁਤ ਧੰਨਵਾਦ।
ਕੀ ਵੰਡਿਆ ਜਾ ਰਿਹਾ? ਕਿਹੜੇ ਲੋਕ, ਕਿਸ ਤਰ੍ਹਾਂ ਦੇ ਲੋਕ ਆਏ?
ਜਿਹੜੇ ਲੋੜਵੰਦ ਨੇ, ਜਿਹੜੇ ਸੱਚਮੁੱਚ ਹੀ ਇਸ ਚੀਜ਼ ਨੂੰ ਮਹਿਸੂਸ ਕਰਦੇ ਨੇ ਕਿ ਸਾਨੂੰ ਠੰਡ ਦੇ ਵਿੱਚ ਕੰਬਲ, ਰਜਾਈਆਂ ਦੀ, ਤਲਾਈਆਂ ਦੀ ਔਰ ਪੈਨਸ਼ਨ ਦੀ ਲੋੜ ਹੈ, ਉਹ ਸਹਾਰਾ ਕਲੱਬ ਅੱਜ ਜਿਹੜਾ ਹੈ ਉਹ ਵੰਡ ਰਿਹਾ ਹੈ।
ਕਿੰਨੇ ਲੋਕਾਂ ਨੂੰ ਵੰਡ ਰਿਹਾ?
ਇਹ ਲਗਭਗ 500 ਦੇ ਕਰੀਬ ਜਿਹੜੇ ਨੇ ਉਹ ਲੋਕਾਂ ਨੂੰ ਅੱਜ ਕੰਬਲ ਵੀ, ਰਜਾਈਆਂ ਵੀ, ਤਲਾਈਆਂ ਵੀ ਔਰ ਪੈਨਸ਼ਨਾਂ ਦਿੱਤੀਆਂ ਜਾ ਰਹੀਆਂ ਨੇ। 58 ਬੰਦਿਆਂ ਨੂੰ ਪੈਨਸ਼ਨਾਂ ਦਿੱਤੀਆਂ ਜਾ ਰਹੀਆਂ ਨੇ।
मेरा एक छोटा सा नाम, साधु महात्मा के दिया हुआ नाम गणेश विश्वास गणेश दास।
कैसा लगा आज आपको यहाँ पर?
सहारा क्लब की बहुत अच्छा व्यवस्था है, व्यवस्था से खुश हूँ हम लोग। भोजन पानी का भी प्रबंध हुआ, भोजन पानी पिए, गरम गरम चाय भी पिए, अब कंबल भी बटेंगे।
ਬਾਬਾ ਜੀ, ਇੰਨੀ ਠੰਡ ਦੇ ਵਿੱਚ ਜਦੋਂ ਕੰਬਲ ਵੰਡਦੇ ਲੋਕੀ, ਕਿੱਦਾਂ ਦਾ ਲੱਗਦਾ ਫਿਰ ਤੁਹਾਨੂੰ?
कंबल जो बांटता है तो लेने वाले तो आ ही जाते लेने के लिए, लेकिन लेने वाले ज्यादा पुण्य मिलता है बांटने वाले को। उन्होंने सेवा कर रहा है, सेवा ही भक्ति है, सेवा ही सब कुछ है, सेवा सबसे बड़ा भक्ति है।
ਲੱਗਦਾ ਨਹੀਂ ਹੈ ਕਿ ਸੰਸਥਾ ਨੂੰ ਕੁਛ ਕੰਮ ਕਰਨੇ ਚਾਹੀਦੇ ਆ, ਜਿਸ ਤਰ੍ਹਾਂ ਸਹਾਰਾ ਕਲੱਬ ਕਰਦੀ ਹੈ, ਹੋਰ ਸੰਸਥਾ?
काम तो सब दिन होता ही रहता है, लेकिन समाज में एकत्रित होना, साधु महात्मा के बीच, जनता के बीच, समाज के बीच एकत्रित होना बहुत अच्छा होता है।
ਪੈਨਸ਼ਨ ਵੰਡ ਸਮਾਰੋਹ ਔਰ ਐਨੂਅਲ ਕੰਬਲ ਵੰਡ ਸਮਾਰੋਹ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ, ਜਿਹਦੇ ਵਿੱਚ ਸਾਡੇ ਸਹਿਯੋਗੀ ਭਾਈ ਸਾਹਿਬ ਗੁਰਦੀਪ ਡੇਰੀ ਜੀ, ਐਸਪੀ ਸਿੰਘ ਜੀ, ਸਾਰੇ ਬੜੇ ਸੱਜਣ ਸਾਡੇ ਦ੍ਰਿਸ਼ਟੀ ਕਲੱਬ ਵਾਲੇ, ਬਟਾਲੇ ਦੇ ਬੜੀ ਬੜੀਆਂ ਮਹਾਨ ਹਸਤੀਆਂ, ਅਸ਼ੋਕ ਲੁਥਰਾ ਜੀ, ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ ਹੈ। ਅੱਜ ਅਸੀਂ ਕੋਈ 200 ਕਰੀਬ ਰਜਾਈ ਵੰਡਾਂਗੇ ਔਰ 250 ਦੇ ਕਰੀਬ ਅਸੀਂ ਕੰਬਲ ਵੀ ਵੰਡਾਂਗੇ, 40-50 ਲੋਈਆਂ ਨੇ। ਔਰ ਇਸੇ ਤਰ੍ਹਾਂ ਹੀ ਸਹਾਰਾ ਕਲੱਬ ਵੱਲੋਂ ਜਦੋਂ ਵੀ ਕਿਸੇ ਨੂੰ ਜ਼ਰੂਰਤ ਪੈਂਦੀ ਹੈ, ਦਾਨੀ ਸੱਜਣਾਂ ਦੇ ਸਹਿਯੋਗ ਨਾਲ ਵੱਧ ਤੋਂ ਵੱਧ ਸਹਿਯੋਗ ਕੀਤਾ ਜਾਂਦਾ ਹੈ। ਧੰਨਵਾਦ ਜੀ, ਜੈ ਹਿੰਦ ਜੀ।
ਜਗਦੀਪ ਸਿੰਘ ਜੀ।
ਇਸ਼ਾਰਾ ਕਰ ਦਿਓ।
ਤੇ ਬੱਚਿਆਂ ਨਾਲ ਲੈ ਕੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਦਾਸ ਤੇਜਵੀਰ ਸਿੰਘ ਸਹਾਰਾ ਕਲੱਬ ਤੋਂ। ਹਰ ਸਾਲ ਵਾਂਗੂ ਲੋੜਵੰਦਾਂ ਨੂੰ ਲਗਾਤਾਰ ਸਰਦੀ ਦੇ ਇਸ ਭਰੇ ਮੌਸਮ ਦੇ ਵਿੱਚ ਰਜਾਈਆਂ, ਕੰਬਲ, ਲੋਈਆਂ ਇਹ ਸਹਾਰਾ ਕਲੱਬ ਵੰਡਦਾ ਹੈਗਾ। 450 ਤੋਂ ਪਲੱਸ ਇਹ ਅੱਜ ਲੋੜਵੰਦਾਂ ਨੂੰ ਇਹ ਸਮਾਨ ਡਿਸਟ੍ਰੀਬਿਊਟ ਕੀਤਾ ਜਾਏਗਾ। ਇਹ ਸ਼ਹਿਰ ਦੇ ਦਾਨੀ ਸੱਜਣਾਂ ਦੇ ਕਰਕੇ ਜਾਂ ਹੋਰ ਜਿਹੜੇ ਦਾਨੀ ਸੱਜਣ ਸਾਡੇ ਨੂੰ ਜੋ ਸਮੇਂ-ਸਮੇਂ ਨਾਲ ਸਾਨੂੰ ਇੱਥੇ ਡੋਨੇਟ ਕਰਦੇ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਕੰਬਲ ਸਮਾਰੋਹ ਵੰਡ ਕਰ ਰਹੇ ਹਾਂ। ਇਸ ਦੇ ਨਾਲ ਜਿੰਨੇ ਵੀ ਸਹਾਰਾ ਕਲੱਬ ਦੇ ਮੈਂਬਰ ਨੇ, ਇਹਨਾਂ ਸਾਰੇ ਸਹਿਯੋਗ ਨਾਲ ਇਹ ਸਾਰਾ ਕੁਝ ਕੰਮ ਸੰਪੰਨ ਕੀਤਾ ਜਾਂਦਾ ਹੈ। ਮਿਹਰਬਾਨੀ।